Khanna ਸ਼ਹਿਰ ਨੂੰ ਹਰਾ ਭਰਾ ਬਣਾਉਣ ਦੇ ਮਕਸਦ ਸਦਕਾ ਇਲਾਕੇ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਹੋਪਫੁਲ ਹਾਰਟ ਅਲਾਇੰਸ ਵੱਲੋਂ ਖੰਨਾ ਦੇ ਲਲਹੇੜੀ ਰੋਡ ਚੌਂਕ ਤੇ ਬੂਟਿਆਂ ਦਾ ਲੰਗਰ ਲਾਇਆ ਗਿਆ। ਸੰਸਥਾ ਦੇ ਆਗੂਆਂ ਦਾ ਕਹਿਣਾ ਕਿ ਸੰਸਥਾ
ਪਲਾਨ ਇਹ ਹੈ, ਖੰਨੇ 'ਚ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਇੱਕ ਲੱਖ ਦੇ ਵਿੱਚ ਅਸੀਂ ਬੂਟਾ ਲਾਣਾ ਹੀ ਲਾਣਾ, ਚਾਹੇ ਬਾਈ ਹੁੱਕ ਔਰ ਕ੍ਰੁੱਕ, ਆਈਦਰ ਸਾਨੂੰ ਕਿਸੇ ਹੋਰ ਨਾਲ ਦੇ ਸ਼ਹਿਰ 'ਚ ਜਾਣਾ ਪਵੇ, ਇਹ ਸਾਡਾ ਟਾਰਗੇਟ ਪੂਰਾ ਹੋ ਕੇ ਹੀ ਰਹੂਗਾ।
ਦੇਖੋ, ਅਠਤਾਲੀ ਦੇ ਟੈਂਪਰੇਚਰ ਪਹੁੰਚ ਚੁੱਕਿਆ, ਜੇ ਇਸ ਤੋਂ ਉੱਤੇ ਚਲਾ ਜਾਊਗਾ ਤਾਂ ਦਿੱਕਤ ਹੈ। ਇਹਨਾਂ ਨੇ ਹੀ ਆਪਾਂ ਨੂੰ ਬਚਾਉਣਾ, ਇਹਨਾਂ ਨੇ ਆਕਸੀਜਨ ਛੱਡਣੀ ਆ, ਉਹ ਘਟਦੇ ਜਾ ਰਹੇ ਨੇ। ਪਰ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਬੂਟੇ ਲਗਾਓ ਤੁਸੀਂ ਆਪਣੇ ਘਰਾਂ ਦੇ ਬਾਹਰ, ਇਹਨਾਂ ਦੀ ਕੇਅਰ ਕਰੋ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਖੰਨਾ ਸ਼ਹਿਰ ਨੂੰ ਹਰਾ ਭਰਾ ਬਣਾਉਣ ਦੇ ਮਕਸਦ ਸਦਕਾ ਇਲਾਕੇ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਹੋਪਫੁਲ ਹਾਰਟ ਅਲਾਇੰਸ ਵੱਲੋਂ ਖੰਨਾ ਦੇ ਲਲਹੇੜੀ ਰੋਡ ਚੌਂਕ ਤੇ ਬੂਟਿਆਂ ਦਾ ਲੰਗਰ ਲਾਇਆ ਗਿਆ। ਸੰਸਥਾ ਦੇ ਆਗੂਆਂ ਦਾ ਕਹਿਣਾ ਕਿ ਸੰਸਥਾ ਵੱਲੋਂ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਬੂਟੇ ਲਗਾਏ ਜਾ ਰਹੇ ਹਨ। ਇਸ ਸੰਸਥਾ ਸੰਬੰਧੀ ਸਮਾਜ ਸੇਵੀ ਸੰਸਥਾ ਦੇ ਆਗੂ ਕ੍ਰਿਸ਼ਨਾ ਸ਼ਰਮਾ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਆਪਣੇ ਆਲੇ ਦੁਆਲੇ ਵੱਧ ਤੋਂ ਵੱਧ ਬੂਟੇ ਲਗਾਓ, ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਓ ਅਤੇ ਖੰਨਾ ਸ਼ਹਿਰ ਨੂੰ ਹਰਾ ਭਰਾ ਬਣਾਓ। ਦੱਸ ਦਈਏ ਕਿ ਸਮਾਜ ਸੇਵੀ ਸੰਸਥਾ ਹੋਪਫੁਲ ਹਾਰਟ ਅਲਾਇੰਸ ਵੱਲੋਂ ਪਹਿਲਾਂ ਦੀ ਤਰ੍ਹਾਂ ਇਸ ਵਾਰ ਵੀ ਲਲਹੇੜੀ ਰੋਡ ਚੌਂਕ ਤੇ ਬੂਟਿਆਂ ਦਾ ਲੰਗਰ ਲਾਇਆ ਗਿਆ। ਇਸ ਸੰਬੰਧੀ ਆਗੂਆਂ ਦਾ ਕਹਿਣਾ ਕਹਿਣਾ ਕਿ ਆਪਣੇ ਆਪਣੇ ਘਰਾਂ 'ਚ ਇੱਕ ਇੱਕ ਬੂਟਾ ਲਗਾਓ, ਇਹਨਾਂ ਦੀ ਸਾਂਭ ਸੰਭਾਲ ਕਰੋ ਤਾਂ ਕਿ ਆਉਣ ਵਾਲੇ ਸਮੇਂ 'ਚ ਵੱਧਦੇ ਹੋਏ ਤਾਪਮਾਨ ਤੋਂ ਤੁਹਾਡੇ ਵੱਲੋਂ ਲਗਾਏ ਹੋਏ ਬੂਟੇ ਹੀ ਸਾਨੂੰ ਬਚਾਉਣਗੇ।
ਮੇਰਾ ਨਾਮ ਕ੍ਰਿਸ਼ਨਾ ਸ਼ਰਮਾ ਜੀ, ਅਸੀਂ ਹੋਪਫੁਲ ਆਰਟਸ ਅਲਾਇੰਸ ਵੱਲੋਂ ਆ ਖੰਨੇ ਤੋਂ। ਆ ਮੇਰੇ ਨਾਲ ਦੇ ਮੁੰਡੇ ਆ ਜਯੰਤ ਤੇ ਗੌਰਿਸ਼। ਅੱਜ ਅਸੀਂ ਪਲਾਂਟਸ ਦਾ ਲੰਗਰ ਲਾਇਆ। ਇਹ ਕਾਫੀ ਯੂਨੀਕ ਜੀ ਚੀਜ਼ ਹੈ, ਸੋਸ਼ਲ ਮੀਡੀਆ ਤੇ ਵੀ ਟ੍ਰੈਂਡ ਤੇ ਚੱਲ ਰਹੀ ਹੈ। ਆਪਾਂ ਇਹ ਕਹਿੰਦੇ ਹਾਂ, ਜਿਹੜਾ ਖਾਣ ਵਾਲੀ ਚੀਜ਼ ਹੈ ਉਹ ਤਾਂ ਲੋਕੀ ਕੀ ਕਹਿੰਦੇ ਆ, ਆਣਾ ਤੇ ਲੋਕਾਂ ਨੇ ਚਲੇ ਜਾਣਾ। ਆਹ ਆਹ ਜੀ ਚੀਜ਼ ਹੈ ਜਿਹੜਾ ਇੱਕ ਪੇੜ ਇੱਕ ਬੰਦੇ ਦੀ ਜਾਨ ਬਚਾ ਸਕਦਾ, ਤਾਂ ਕਰਕੇ ਇਹ ਸਭ ਤੋਂ ਵਧੀਆ ਅਸੀਂ ਇਨੀਸ਼ੀਏਟਿਵ ਸੋਚਿਆ ਸੀਗਾ ਤੇ ਅੱਜ ਅਸੀਂ ਲੰਗਰ ਲਾਇਆ ਪੇੜ ਦਾ।
ਤੁਸੀਂ ਅੱਜ ਲੰਗਰ ਲਾਇਆ ਹੋਇਆ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਸੇਜ ਸਾਡਾ ਇਹੀ ਹੈ, ਗਰਮੀ ਜਿਹੜਾ ਸਭ ਤੋਂ ਵੱਡਾ ਸਾਡਾ ਮੈਸੇਜ ਹੈ ਕਿ ਤਾਪਮਾਨ ਛਿਆਲੀ ਤੇ ਜਾ ਰਿਹਾ, ਸੰਤਾਲੀ ਤੇ, ਆਹੀ ਜਿਹੜੀ ਚੀਜ਼ ਹੈ ਸਾਨੂੰ ਗਲੋਬਲ ਵਾਰਮਿੰਗ ਤੋਂ ਬਚਾ ਸਕਦੀ ਹੈ।
ਤੇ ਲੋਕੀ ਤੁਹਾਡਾ ਕਹਿਣਾ ਬਈ ਵੱਧ ਤੋਂ ਵੱਧ ਪੌਦੇ ਲਗਾਉਣ ਹੈ।
ਸਹੀ ਗੱਲ ਹੈ ਜੀ, ਵੱਧ ਤੋਂ ਵੱਧ ਪੇੜ ਲੱਗਣ ਤਾਂ ਕਿ ਟੈਂਪਰੇਚਰ ਜਿਹੜਾ ਘੱਟ ਆਵੇ।
ਤੇ ਇਹ ਕਿੰਨੀ ਦੇਰ ਚੱਲਣਾ?
ਇਹ ਸਾਡਾ ਜਦ ਤੱਕ ਪੌਦੇ ਖਤਮ ਨਹੀਂ ਹੋ ਜਾਂਦੇ, ਅਸੀਂ ਸਾਡਾ ਪਲਾਨ ਇਹ ਹੈ ਖੰਨੇ 'ਚ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਇੱਕ ਲੱਖ ਦੇ ਵਿੱਚ ਅਸੀਂ ਬੂਟਾ ਲਾਣਾ ਹੀ ਲਾਣਾ, ਚਾਹੇ ਬਾਈ ਹੁੱਕ ਔਰ ਕ੍ਰੁੱਕ, ਆਈਦਰ ਸਾਨੂੰ ਕਿਸੇ ਹੋਰ ਨਾਲ ਦੇ ਸ਼ਹਿਰ 'ਚ ਜਾਣਾ ਪਵੇ, ਇਹ ਸਾਡਾ ਟਾਰਗੇਟ ਪੂਰਾ ਹੋ ਕੇ ਹੀ ਰਹੂਗਾ।
ਤੇ ਕਿੰਨੇ ਦਿਨਾਂ ਬਾਅਦ ਲੰਗਰ ਲਾਉਂਦੇ ਹੁੰਦੇ ਹੋ?
ਅਸੀਂ ਮੰਥ ਵਿੱਚ ਇੱਕ ਵਾਰ ਲੰਗਰ ਲਾਵਾਂਗੇ ਹੀ ਲਾਵਾਂਗੇ ਹਜ਼ਾਰ ਬੂਟਿਆਂ ਦਾ।
ਹਾਂਜੀ,
ਮੰਥ ਵਿੱਚ ਇੱਕ ਵਾਰ ਲੰਗਰ ਲਾਵਾਂਗੇ ਹੀ ਲਾਵਾਂਗੇ ਹਜ਼ਾਰ ਬੂਟਿਆਂ ਦਾ,
ਜਿਵੇਂ ਅੱਜ ਸੰਡੇ ਨੂੰ ਲਾਇਆ, ਫਿਰ ਕਦੋਂ ਲਾਓਗੇ?
ਫਿਰ ਨੈਕਸਟ ਮੰਥ।
ਅੱਛਾ, ਕਿਹੜੇ ਕਿਹੜੇ ਪੌਦੇ ਨੇ?
ਇਹ ਮਿਕਸ ਹੈ ਜੀ। ਮੇਨਲੀ ਸਾਡਾ ਫਰੂਟਸ ਤੇ ਏਮ ਕੀਤਾ ਕਿ ਲੋਕਾਂ ਦੀ ਪਿਛਲੀ ਵਾਰ ਡਿਮਾਂਡ ਹੋਈ ਸੀ ਕਿ ਫਰੂਟਸ ਲਾਏ ਜਾਣ। ਬਾਕੀ ਅ, ਜਿਹੜੇ ਧਾਰਮਿਕ ਹੈ, ਉਹ ਨਿੰਮ ਵੀ ਲਾਣਾ ਪਸੰਦ ਕਰਦੇ ਆ, ਨਿੰਮ, ਪੀਪਲ, ਤਾਂ ਕਰਕੇ ਅਸੀਂ ਮਿਕਸ ਹੀ ਲਿਆਏ।
ਹਾਂਜੀ ਗੋਮੀ ਜੀ, ਤੁਹਾਡੇ ਬੇਟੇ ਨੇ ਅੱਜ ਬੂਟਿਆਂ ਲੰਗਰ ਲਾਇਆ ਤੇ ਤੁਸੀਂ ਕੀ ਕਹਿਣਾ?
ਦੇਖੋ ਜੀ, ਬੜਾ ਅੱਛਾ ਕਦਮ। ਤੁਹਾਨੂੰ ਮੈਂ ਪਹਿਲਾਂ ਵੀ ਇਹਨੇ ਲਾਏ ਨੇ, ਅੱਜ ਵੀ ਲਾਏ ਨੇ, ਅਗਲੇ ਸੰਡੇ ਫੇਰ ਲਾਵਾਂਗੇ। Slow slow, day by day ਬੂਟਿਆਂ ਦਾ ਚੱਲੀ ਜਾਊਗਾ ਕੰਮ। ਜਿੰਨੇ ਪੌਦੇ ਲਾਓਗੇ ਉਨਾ ਅੱਛਾ ਹੈ, ਆਪਣਾ ਪਰਿਆਵਰਨ ਠੀਕ ਹੋਊਗਾ, ਆਕਸੀਜਨ ਮਿਲੂਗੀ। ਇਹ ਲਾਣੇ ਵੀ ਜ਼ਰੂਰੀ ਨੇ ਆਪਣੇ, ਕਿਉਂਕਿ ਪੌਦੇ ਖਤਮ ਹੁੰਦੇ ਜਾ ਰਹੇ ਨੇ, ਪੌਦੇ ਲਾਣੇ ਜ਼ਰੂਰੀ ਨੇ। ਹਰ ਬੰਦੇ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਘਰ ਦੇ ਮੂਹਰੇ, ਪਾਰਕ ਦੇ ਮੂਹਰੇ ਇੱਕ ਇੱਕ ਪੌਦਾ ਲਾਓ ਤਾਂ ਕਿ ਆਪਣਾ ਜਿਹੜਾ ਪਰਿਆਵਰਨ ਹੈ ਸਾਫ਼ ਹੋਵੇ, ਠੀਕ ਹੋਵੇ।
ਜਿਵੇਂ ਅਠਤਾਲੀ ਦੇ ਤਾਪਮਾਨ ਪਹੁੰਚ ਗਿਆ ਤੇ ਕੀ ਮੈਸੇਜ ਦੇਣਾ ਚਾਹੁੰਦੇ ਪਬਲਿਕ?
ਦੇਖੋ, ਅਠਤਾਲੀ ਦੇ ਟੈਂਪਰੇਚਰ ਪਹੁੰਚ ਚੁੱਕਿਆ, ਜੇ ਇਸ ਤੋਂ ਉੱਤੇ ਚਲਾ ਜਾਊਗਾ ਤਾਂ ਦਿੱਕਤ ਹੈ। ਇਹਨਾਂ ਨੇ ਹੀ ਆਪਾਂ ਨੂੰ ਬਚਾਉਣਾ ਹੈ, ਇਹਨਾਂ ਨੇ ਆਕਸੀਜਨ ਛੱਡਣੀ ਹੈ, ਉਹ ਘਟਦੇ ਜਾ ਰਹੇ ਨੇ। ਪਰ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਬੂਟੇ ਲਗਾਓ ਤੁਸੀਂ ਆਪਣੇ ਘਰਾਂ ਦੇ ਬਾਹਰ, ਇਹਨਾਂ ਦੀ ਕੇਅਰ ਕਰੋ। ਅੱਜ ਇੱਕ ਇੱਕ ਬ- ਪੌਦਾ ਬੰਦਾ ਲਿਜਾ ਰਿਹਾ, ਅਡਾਪਟ ਕਰ ਰਿਹਾ ਬੂਟਾ, ਉਹਨੂੰ ਪਾਲਣਗੇ, ਅੱਛੀ ਗੱਲ ਹੈ ਲੋਕਾਂ ਲਈ।
ਕਿੰਨਾ ਕੁ ਬੂਟਾ ਜਾ ਚੁੱਕਾ ਹੁਣ ਤੱਕ?
ਅੱਜ ਚਾਰ ਸੌ ਬੂਟਾ ਹੈ, ਅਗਲੇ ਸੰਡੇ ਹੋਰ ਲਿਆਵਾਂਗੇ। ਬੂਟੇ ਲਾਈ ਜਾਣੇ ਆ, ਲੱਗੀ ਜਾਣਗੇ ਜਿੰਨੇ ਲੱਗਣਗੇ।